ਹੁਣ ਗੱਲ ਕਰਦੇ ਹਾਂ ਵੀ ਕਿਹੜਾ ਵਧੀਆ। ਦੇਸੀ ਗਾਂ ਦੇ ਘਿਓ ਦਾ ਥੋੜ੍ਹਾ ਜਿਹਾ ਫਾਇਦਾ ਇੱਕ ਕੀ ਹੈ, ਇੱਕ ਫਾਇਦਾ ਉਹ 'ਚ ਬੀਟਾ ਕੈਰੋਟਿਨ ਜ਼ਿਆਦਾ ਹੁੰਦੀ ਹੈ।
ਹੂੰ। SNF ਹੀ ਜ਼ਿਆਦਾ ਹੁੰਦਾ ਕਹਿੰਦੇ ਜੀ।
SNF ਤਾਂ ਚਲੋ ਮੱਝਾਂ 'ਚ ਵੀ ਬਹੁਤ ਹੁੰਦੀ ਹੈ, ਪਰ ਬੀਟਾ ਕੈਰੋਟਿਨ ਜ਼ਿਆਦਾ ਹੁੰਦੀ ਹੈ। ਕੁਝ ਜ਼ਿਆਦਾ ਹੁੰਦਾ CLA, ਕੰਜੂਗੇਟਡ ਲਿਨੋਲਿਕ ਐਸਿਡ।
ਹੂੰ
ਉਹ ਇੱਕ ਵਧੀਆ ਫੈਟੀ ਐਸਿਡ ਹੈ, ਉਹ ਬ੍ਰੇਨ ਵਾਸਤੇ ਚਾਹੀਦਾ।
ਹੂੰ
ਟੁੱਟਦੀ ਹੈ, ਉਹਨੂੰ ਕਹਿੰਦੇ ਆ BCM7, beta casomorphin 7।
ਹੂੰ।
ਕੇਜੋਮੋਰਫਿਨ 7 ਕਹਿੰਦੇ ਉਹ ਅਫੀਮ ਵਰਗਾ ਨਸ਼ਾ ਹੈ ਜੀ, ਉਹ ਕੈਂਸਰ ਕਰਦਾ, ਇਹ ਕਰਦਾ, ਉਹ HF ਗਾਵਾਂ 'ਚ ਨਾ ਕੁਛ ਨਹੀਂ ਹੈਗਾ ਜੀ।
ਅੱਛਾ ਜੀ। ਵੀ ਇਹ HF ਗਾਵਾਂ 'ਚ ਹੈ, ਪਰ ਇਦਾਂ ਦਾ ਹੈ ਨਹੀਂ। ਠੀਕ ਹੈ,
ਇੱਕ ਨਿਊਜ਼ੀਲੈਂਡ ਤੋਂ ਝੂਠ ਸ਼ੁਰੂ ਹੋਇਆ ਸੀ, ਕਾਰਪੋਰੇਟ ਝੂਠ ਨੇ। ਮੱਛੀ ਪਾਲਣ ਤੇ ਡੇਅਰੀ ਪਾਲਣ ਤੋਂ ਬਿਨਾਂ ਕੋਈ ਸਹਾਇਕ ਧੰਦਾ ਹਾਲੇ ਤੱਕ ਵੈਲ ਐਸਟੈਬਲਿਸ਼ ਨਹੀਂ ਹੈਗਾ, ਪੈਰ ਨਹੀਂ ਕਿਸੇ ਦੇ ਲੱਗੇ।
ਸਹੀ ਹੈ ਜੀ। ਜੀ।
ਇਹ ਦੋ ਸਹਾਇਕ ਧੰਦੇ ਸਾਡੇ, ਉਹ ਚੋਂ ਡੇਅਰੀ ਪਾਲਣ ਮੇਨ ਹੈ ਸਾਡਾ, ਕਿਉਂਕਿ ਦੁੱਧ, ਘਿਓ, ਮੱਖਣ।
ਹੂੰ ਹੂੰ ਹੂੰ। ਆਪਾਂ ਕਹਿ ਸਕਦੇ ਹਾਂ ਕੰਜ਼ਿਊਮ ਕਰ।
ਨਾਲੇ ਗੱਲ ਇਹ ਹੈ ਨਾ, ਦੇਖੋ ਪਸ਼ੂ ਪਾਲਣ ਜਾਂ ਖੇਤੀਬਾੜੀ ਨੂੰ ਬਦਨਾਮ ਕਰਨਾ ਬਹੁਤ ਸੌਖਾ, ਕਿਉਂਕਿ ਪੈਦਾ ਕਰਨ ਵਾਲਾ ਅਨਪੜ੍ਹ ਹੈ, ਉਹਨੂੰ ਧੱਕਾ ਲਾ ਕੇ ਜਿੱਧਰ ਮਰਜ਼ੀ ਤੋਰ ਲਓ।
ਹੂੰ। ਅਣਜਾਣ ਹੈ ਜੀ। ਦੀ ਮਾਰਕੀਟ ਬਣ ਗਈ ਹੈਗੀ ਹੈ ਤੇ ਉਹ ਕਹਿੰਦੇ ਹੈਗੇ ਦੁੱਧ ਛੱਡ ਦਿਓ, ਸਾਡੇ ਪ੍ਰੋਡਕਟ ਖਾਓ ਤੇ ਤੁਸੀਂ ਰਹੋਗੇ ਠੀਕ, ਫਾਸਟ ਫੂਡ ਛੱਡ ਦਿਓ। ਤੇ ਮਤਲਬ ਦੁੱਧ ਛੱਡਣ ਨਾਲ ਬੰਦਾ ਠੀਕ ਹੋ ਜਾਂਦਾ ਹੈਗਾ? ਇਹ ਖੁਰਾਕੀ ਹਿੱਸਾ ਰਿਹਾ ਆਪਣਾ ਵੱਡੇ ਲੰਬੇ ਸਮੇਂ ਤੋਂ, ਭਲਵਾਨ ਪੈਦਾ ਹੋਇਆ ਦੁੱਧ ਖਾ ਪੀ ਕੇ।
ਛੱਡਣ ਵਾਲੀਆਂ ਤਾਂ ਦੋ ਚੀਜ਼ਾਂ ਨੇ ਜੀ, ਮਾੜੀ ਖੁਰਾਕ ਤੇ ਮਾੜੀ ਸੋਚ।
ਜੀ ਜੀ।
ਇਹ ਦੋਨੇ ਸਾਨੂੰ ਚਿੰਬੜ ਗਈਆਂ ਹੁਣ, ਖੁਰਾਕ ਵੀ ਚਿੰਬੜ ਗਈ।
ਹੂੰ। ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਮੈਂ ਪ੍ਰਗਟ ਸਿੰਘ ਫਸਲਾਂ ਦੀ ਜਾਣਕਾਰੀ ਤੋਂ। ਅੱਜ ਵੀ ਡਾਇਰੀ ਖੁੱਲ੍ਹੀ ਹੈ ਤੇ ਪਸ਼ੂਆਂ ਦੀ ਸਿਹਤ ਨਾਲ ਜੁੜੇ ਹੋਏ ਸਵਾਲ ਹੋਣਗੇ। ਮੇਰੇ ਨਾਲ ਪਸ਼ੂ ਮਾਹਰ ਡਾਕਟਰ ਜੀਵਨ ਗੁਪਤਾ ਜੀ ਮੌਜੂਦ ਹੈਗੇ ਆ। ਤੇ ਕਈ ਵਾਰ ਤੁਸੀਂ ਅਖਬਾਰਾਂ ਦੀਆਂ ਕਟਿੰਗਾਂ, ਪੋਸਟਾਂ, ਵੀਡੀਓ ਸਾਰਾ ਕੁਝ ਦੇਖਦੇ ਹੋ, ਪੋਡਕਾਸਟਾਂ ਦੇਖਦੇ ਹੈਗੇ ਹੋ, ਤੇ ਕੁਝ ਨਾਨ ਸਾਇੰਟੀਫਿਕ ਤੇ ਸਾਇੰਟੀਫਿਕ ਗੱਲਾਂ ਹੁੰਦੀਆਂ ਜਿਹੜੀਆਂ ਤੁਸੀਂ ਦੂਸਰਿਆਂ ਨੂੰ ਵੀ ਦੱਸ ਦਿੰਦੇ ਹੋ, ਸ਼ੇਅਰ ਵੀ ਹੋ ਜਾਂਦੀਆਂ, ਸਮਾਜ ਵਿੱਚ ਫੈਲ ਵੀ ਜਾਂਦੀਆਂ। ਪਰ ਜਦੋਂ ਕੋਈ ਅਥੈਂਟਿਕ ਬੰਦਾ ਉਹਨਾਂ ਬਾਰੇ ਗੱਲਾਂ ਬਾਤਾਂ ਕਰਦਾ ਹੈਗਾ ਤੇ ਸਾਇੰਸ ਵੀ ਦੱਸਦਾ ਨਾਲ, ਫਿਰ ਉਹਨਾਂ ਦੇ ਕੁਝ ਪਰਦੇ ਉੱਠ ਜਾਂਦੇ ਹੈਗੇ। ਇਸੇ ਤਰੀਕੇ ਨਾਲ ਹੀ ਆਪਣੇ ਕੋਲੇ ਦੋ ਤਿੰਨ ਵਿਸ਼ੇ ਹੈਗੇ ਆ ਕਿ ਦੁੱਧ ਤਾਂ ਮੱਝਾਂ ਤੇ ਗਾਵਾਂ ਦਾ ਹੀ ਆਪਾਂ ਪੀਂਦੇ ਹੈਗੇ ਜ਼ਿਆਦਾਤਰ, ਤੇ ਇਹਦੇ ਵਿੱਚ ਇੱਕ A1 A2 ਨਾਂ ਦੀ ਕੋਈ ਟਰਮ 3-4 ਸਾਲ ਤੋਂ ਚੱਲ ਰਹੀ ਹੈ, ਉਹ ਕੀ ਹੈਗੀ ਆ? ਤੇ ਦੂਸਰਾ ਜਿਹੜਾ ਸਵਾਲ ਰਹੂਗਾ ਆਪਣੀ ਇਸ ਵੀਡੀਓ ਦੇ ਵਿੱਚ ਕਿ ਪਸ਼ੂਆਂ ਦੀਆਂ ਬਿਮਾਰੀਆਂ ਸਿੱਧੀਆਂ ਹੀ ਆਪਣੇ ਵਿੱਚ ਆ ਸਕਦੀਆਂ। ਕਈ ਵੀ ਬੰਦੇ ਕਹਿੰਦੇ ਆ ਕਿ ਤੁਸੀਂ ਐਨੀਮਲ ਮੀਟ ਜਾਂ ਐਨੀਮਲ milk ਲੈਣਾ ਬਿਲਕੁਲ ਬੰਦ ਕਰ ਦਿਓ। ਇਹ ਦੋ ਵਿਸ਼ਿਆਂ ਤੇ ਆਪਣੀ ਵੀਡੀਓ ਰਹੂਗੀ, ਥੋੜ੍ਹੀ ਬਹੁਤ ਲੰਬੀ ਹੋ ਸਕਦੀ, ਤੁਹਾਡੇ ਵਲਵਲੇ ਕਮੈਂਟਾਂ 'ਚ ਹੋਣਗੇ। ਤੇ ਮੈਂ ਡਾਕਟਰ ਸਾਹਿਬ ਨਾਲ ਗੱਲਬਾਤ ਕਰਦਾ। ਸਤਿ ਸ਼੍ਰੀ ਅਕਾਲ ਜੀ। ਡਾਕਟਰ ਸਾਹਿਬ, A1 A2 ਦੇ ਖੁੱਲ੍ਹ ਕੇ ਪਰਦਾ ਚੱਕ ਦਿਓ।
A1 A2 ਨਾ ਗੱਲ ਸ਼ੁਰੂ ਕਰਦੇ ਹਾਂ ਆਪਾਂ। ਦੇਖੋ ਕੀ ਹੈ, ਸਾਡੇ ਬਜ਼ੁਰਗ ਕਹਿੰਦੇ ਸੀ, ਕਹਿੰਦੇ ਮੰਗਲ ਹੋਵੇ ਜਾਂ ਬੁੱਧ, ਰੋਜ਼ ਪੀਓ ਦੁੱਧ, ਪਰ ਹੋਵੇ ਸ਼ੁੱਧ।
ਹੂੰ ਜੀ। ਹਾਂਜੀ, ਠੀਕ ਹੈ ਜੀ,
ਉੱਥੇ A1 A2 ਕੁਛ ਨਹੀਂ ਦੇ ਵਿੱਚ ਉਹਦੇ, ਸ਼ੁੱਧ ਹੋਣਾ ਚਾਹੀਦਾ, ਸ਼ੁੱਧ ਹੈ ਨਾ।
ਠੀਕ ਹੈ। ਉਦੋਂ ਘਰਾਂ ਦੇ ਹੀ ਪਸ਼ੂ ਸੀ, ਕਮਰਸ਼ੀਅਲ ਹੈ ਹੀ ਨਹੀਂ ਸੀ।
ਹੁਣ ਦੇਖੋ ਜੇ ਅਸੀਂ ਗੱਲ ਕਰ ਲਈਏ ਜੀ A2 ਕੀ ਹੈ, A1 A2 'ਚ ਕੀ ਫਰਕ ਹੈ।
ਹੂੰ
ਦੋ ਅਮਾਈਨੋ ਐਸਿਡ ਨੇ, ਇੱਕ ਹਿਸਟੀਡੀਨ, ਇੱਕ ਪ੍ਰੋਲੀਨ ਹੈ।
ਹੂੰ
ਇੱਕ ਪ੍ਰੋਟੀਨ ਹੈ ਜਿਹਨੂੰ ਅਸੀਂ ਬੀਟਾ ਕੇਜਨ ਕਹਿ ਦਿੰਦੇ ਹਾਂ। ਬੀਟਾ ਕੇਜਨ 'ਚ 67ਵੀਂ ਪੋਜੀਸ਼ਨ 'ਤੇ ਇਹ ਕਹਿੰਦੇ ਆ ਜੀ ਅੰਗਰੇਜ਼ੀ ਗਾਵਾਂ 'ਚ ਹਿਸਟੀਡੀਨ ਲੱਗਿਆ ਹੋਇਆ, ਦੇਸੀ 'ਚ ਪ੍ਰੋਲੀਨ ਲੱਗਿਆ ਹੋਇਆ।
ਹੂੰ
ਇਹ ਪੁਰਾਣੀਆਂ ਗੱਲਾਂ, ਇਹਦੀ ਕੋਈ ਅਹਿਮੀਅਤ ਨਹੀਂ, ਕਿਉਂਕਿ ਬਾਡੀ ਨੇ ਇਕੱਲੇ ਪ੍ਰੋਟੀਨ ਲੈਣੇ ਆ, ਅਮਾਈਨੋ ਐਸਿਡ ਲੈਣੇ ਆ, ਬਾਡੀ ਨੇ ਤੋੜ ਦੇਣਾ, ਸਾਰਾ ਕੁਝ ਤੋੜ ਦੇਣਾ, ਅਮਾਈਨੋ ਐਸਿਡ ਲੈਣੇ ਆ, ਹਨਾ।
ਹੂੰ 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 ਹੂੰ
ਉਹ ਕਿਹੜਾ ਕਿੱਥੇ ਲੱਗਿਆ ਵਾ ਕੋਈ ਫਰਕ ਨਹੀਂ ਪੈਂਦਾ, ਹਨਾ।
ਜੀ।
ਮੰਨ ਲਓ ਕੰਧ 'ਚ ਇੱਟ ਕਿੱਥੇ ਸੀ ਕਿੱਥੇ, ਜੋ ਕੰਧ ਢਹਿ ਗਈ ਤੇ ਇੱਟਾਂ ਸਾਰੀਆਂ ਖਿੱਲਰ ਗਈਆਂ ਜੀ।
ਹਾਂਜੀ।
ਹੁਣ ਕੀ ਸੀਗਾ, ਇਹ ਕੂੜ ਪ੍ਰਚਾਰ ਕੀ ਕਰਦੇ ਆ? ਇਹ ਕਹਿੰਦੇ ਜਿਹੜਾ ਹਿਸਟੀਡੀਨ ਵਾਲਾ ਬੌਂਡ ਹੈ ਉਹ ਬਹੁਤ ਬਰੀਕ ਹੈ, ਬਹੁਤ ਕਮਜ਼ੋਰ ਹੈ, ਉੱਥੋਂ ਇੱਕ 7 ਅਮਾਈਨੋ ਐਸਿਡ ਦੀ ਚੇਨ ਟੁੱਟਦੀ ਹੈ, ਉਹਨੂੰ ਕਹਿੰਦੇ ਆ BCM7, beta casomorphin 7।
ਹੂੰ ਹੂੰ।
ਕੇਜੋਮੋਰਫਿਨ 7 ਕਹਿੰਦੇ ਉਹ ਅਫੀਮ ਵਰਗਾ ਨਸ਼ਾ ਹੈ ਜੀ, ਉਹ ਕੈਂਸਰ ਕਰਦਾ, ਇਹ ਕਰਦਾ, ਉਹ HF ਗਾਵਾਂ 'ਚ ਨਾ ਕੁਛ ਨਹੀਂ ਹੈਗਾ ਜੀ।
ਅੱਛਾ ਜੀ। ਵੀ ਇਹ HF ਗਾਵਾਂ 'ਚ ਹੈ, ਪਰ ਇਦਾਂ ਦਾ ਹੈ ਨਹੀਂ। ਠੀਕ ਹੈ।
ਇੱਕ ਨਿਊਜ਼ੀਲੈਂਡ ਤੋਂ ਝੂਠ ਸ਼ੁਰੂ ਹੋਇਆ ਸੀ, ਕਾਰਪੋਰੇਟ ਝੂਠ ਨੇ ਨਿਊਜ਼ੀਲੈਂਡ ਤੋਂ ਸ਼ੁਰੂ ਹੋਇਆ। ਇੱਕ
ਮਤਲਬ ਸਾਇੰਸ ਦੇ ਤਰੀਕੇ ਨਾਲ ਵੀ ਝੂਠ ਬੋਲਿਆ ਜਾ ਸਕਦਾ ਹੈ।
ਕੇ ਵੀ ਵੁੱਡਫੋਰਡ ਸੀਗਾ ਇੱਕ ਬੰਦਾ, ਉਹਨੇ ਝੂਠ ਸ਼ੁਰੂ ਕੀਤਾ ਸੀ ਨਿਊਜ਼ੀਲੈਂਡ ਤੋਂ, ਤੇ ਸਾਡੇ ਕੁਝ ਸਰਕਾਰੀ ਵੱਡੇ ਅਦਾਰੇ ਉਹਨਾਂ ਨੇ ਉਹਦਾ ਪੂਰਾ ਸਾਥ ਦਿੱਤਾ ਝੂਠ ਬੋਲਣ 'ਚ।
ਹੂੰ ਹੂੰ ਹੂੰ। ਠੀਕ ਹੈ ਜੀ।
ਇਤਿਹਾਸ ਗਵਾਹ ਹੈ, ਉਹ ਲੋਕਾਂ ਨੇ ਝੂਠ ਬੋਲਿਆ, ਸਾਡੇ ਵਾਲਿਆਂ ਨੇ ਬੋਲਿਆ, ਸਾਡੇ ਕੁਝ ਵੱਡੇ ਵਿਗਿਆਨੀਆਂ ਨੇ ਝੂਠ ਬੋਲਿਆ।
ਹੂੰ ਹੂੰ
ਆਪਾਂ ਸਿਰਫ A1 A2 ਦੀ ਗੱਲ ਕਰ ਰਹੇ ਹਾਂ। ਦੁੱਧ ਪਿਓਰ ਹੋਣਾ ਚਾਹੀਦਾ, ਐਂਟੀਬਾਇਓਟਿਕ ਰਹਿਤ ਹੋਵੇ, ਐਫਲਾਟੌਕਸਿਨ ਰਹਿਤ ਹੋਵੇ।
ਹੂੰ ਹੂੰ
A1 A2 ਦਾ ਕੋਈ ਚੱਕਰ ਨਹੀਂ। ਹੁਣ ਗੱਲ ਕਰਦੇ ਆਪਾਂ ਇਦੋਂ ਅਗਲੀ ਗੱਲ ਆ ਜਾਂਦੀ ਦੇਸੀ ਗਾਵਾਂ ਦੀ, HF ਗਾਵਾਂ ਦੀ।
ਹੂੰ
ਤੁਸੀਂ ਕਿਹੜਾ ਪੀਣਾ ਤੁਹਾਡੀ ਚੋਇਸ ਹੈ, ਪਰ ਮੈਂ ਗੱਲ ਬੜੀ ਠੋਕ ਕੇ ਕਹਿ ਦਿੰਦਾ, ਮੈਸਟਾਈਟਸ ਸਭ ਤੋਂ ਵੱਧ ਕਿਹਦੇ ਵਿੱਚ ਹੈ?
ਹੂੰ
ਦੇਸੀ ਗਾਵਾਂ 'ਚ।
ਹੂੰ ਹੂੰ
ਸਮੈਟਿਕ ਸੈੱਲ ਕਾਊਂਟ, ਬੈਕਟੀਰੀਆ ਦੀ ਗਿਣਤੀ ਦੁੱਧ 'ਚ ਕਿਹਦੇ ਸਭ ਤੋਂ ਜ਼ਿਆਦਾ? ਦੇਸੀ ਗਾਵਾਂ 'ਚ।
ਹੂੰ
ਨੰਬਰ 2 ਤੇ ਸਾਡੀਆਂ HF ਹੁੰਦੀਆਂ। ਸਭ ਤੋਂ ਘੱਟ ਮੈਸਟਾਈਟਸ ਕਾਹ 'ਚ ਹੈ? ਮੱਝਾਂ ਦੇ ਵਿੱਚ।
ਹੂੰ।
ਮੱਝਾਂ 'ਚ ਟੀਟ ਕਨਾਲ ਥਣ ਦੀ ਲੰਬਾਈ ਬੜੀ ਲੰਬੀ ਹੁੰਦੀ ਹੈ, ਮੈਸਟਾਈਟਸ ਹੁੰਦੀ ਬਹੁਤ।
ਪਾਕਿਸਤਾਨ ਦੇ ਵਿੱਚ ਜ਼ਿਆਦਾ ਮੱਝਾਂ ਦਾ ਹੀ ਕਾਰੋਬਾਰ ਆ ਦੁੱਧ ਦਾ ਜੀ, ਤੇ ਉੱਥੇ ਕਹਿੰਦੇ ਮੈਸਟੈਸਿਸ ਦੀ ਦਵਾਈ ਦੀ ਸੇਲ ਹੀ ਬਹੁਤ ਘੱਟ ਆ ਜੀ।
ਹਾਂਜੀ। ਤੇ ਅੱਛਾ, ਦੂਜੀ ਗੱਲ, ਜੇ ਅਸੀਂ ਇੰਡੀਆ ਦਾ ਲਾ ਲਈਏ, ਸਾਡਾ ਨਾ ਇਸ ਵੇਲੇ ਤਾਂ 99% ਦੁੱਧ A2 ਹੈ।
ਹੂੰ
ਹੁਣ ਇਹਨਾਂ ਨੂੰ A1 A2 ਦਾ ਜਦੋਂ ਰਾਸ ਨਹੀਂ ਨਾ, ਇਹਨਾਂ ਨੇ ਫਿਰ ਦੇਸੀ ਵਰਸਸ HF ਕਰਤਾ।
ਹੂੰ
ਹੁਣ ਤੁਸੀਂ ਸੋਚ ਕੇ ਦੇਖੋ ਦੁੱਧ ਕਿੰਨੇ ਕੁ ਲੋਕ ਪੀਂਦੇ ਆ। 4 ਕੱਪ ਚਾਹ ਦੇ ਪੀਤੇ 200 ਗ੍ਰਾਮ ਦੁੱਧ ਗਿਆ ਜੀ, ਐਦੂ ਬਾਅਦ ਦੁੱਧ ਨਹੀਂ ਗਿਆ, ਉਹ ਵੀ ਕੈਫੀਨ ਪ੍ਰੋਟੀਨ ਵਿੱਚ ਉਹਦੇ ਚਾਹ ਪੱਤੀ ਪੈ ਗਈ, ਹੈ ਨਾ।
ਹੂੰ ਹੂੰ
ਹੁਣ ਜਿਹੜਾ ਅਸੀਂ ਦਿਨ 'ਚ 1.5-2 ਕਿਲੋ ਭੋਜਨ ਖਾਂਦੇ ਹਾਂ ਟੋਟਲ, ਦੁੱਧ ਉਹ 'ਚ 10% ਵੀ ਹੈ ਨਹੀਂ ਗਿਆ ਜੀ।
ਹੂੰ ਹੂੰ ਹੂੰ
ਜੰਕ ਫੂਡ ਅਸੀਂ ਖਾ ਰਹੇ ਹਾਂ ਜੀ ਸਾਰਾ ਦੁਨੀਆ ਭਰ ਦਾ ਗੰਦਮੰਦ।
ਹੂੰ।
45 ਦਿਨ ਪੁਰਾਣਾ ਭੋਜਨ ਖਾ ਰਹੇ ਆ ਸ਼ਹਿਰੀ ਲੋਕ, 45 ਦਿਨ ਪੁਰਾਣਾ ਬਣਿਆ ਹੋਇਆ ਜਿਹੜਾ ਪੈਕਟ ਬੰਦ ਹੈ ਨਾ, ਉਹਦੇ ਉੱਪਰ ਲਿਖਿਆ ਹੋਇਆ ਵੀ ਇਹਦੇ ਵਿੱਚ ਕਾਰਸੀਨੋਜਨਕ ਕੈਂਸਰ ਵਾਲੇ ਕੈਮੀਕਲ ਪਾਏ ਹੋਏ, ਕਲਰ ਪਾਏ ਹੋਏ ਆ, ਮਲਟੀ ਕਲਰਡ ਜਿੰਨੇ ਪ੍ਰੋਡਕਟ ਆ ਰਹੇ ਸਾਰੇ ਖਤਰਨਾਕ ਨੇ।
ਬਿਲਕੁਲ ਜੀ, ਪੈਕਟ ਬੰਦ। ਹੂੰ ਹੂੰ ਹੂੰ। ਕਲਰ ਪਾਏ ਹੋਏ ਆ। ਹੂੰ। ਉਹਨਾਂ ਦੀ ਨਿੰਦਿਆ ਛੱਡ ਕੇ ਤੇ HF ਗਾਵਾਂ ਨੂੰ ਫੜ ਲੈਂਦੇ।
ਲਾਈਫ ਸਟਾਈਲ ਸਾਡਾ ਮਾੜਾ ਹੋ ਗਿਆ, ਹਨਾ।
ਹੂੰ
ਅਸੀਂ ਕੋਈ ਖਾਣ ਪੀਣ ਦਾ ਧਿਆਨ ਨਹੀਂ ਰੱਖਦੇ। ਬਲੇਮ ਅਸੀਂ ਕਿਹਨੂੰ ਕਰਦੇ ਹਾਂ? ਅਸੀਂ ਦੇਖੋ ਸਾਡੇ ਪਰਿਵਾਰ 'ਚ, ਮੈਂ ਆਪਦੀ ਗੱਲ ਕਰਦਾ, ਦੁੱਧ ਘਿਓ ਮੱਖਣ ਅਸੀਂ ਰੋਜ਼ ਪੀਂਦੇ ਹਾਂ ਜੀ, ਠੀਕ ਹੈ ਨਾ।
ਹੂੰ
ਹੁਣ ਗੱਲ ਕਰਦੇ ਵੀ ਕਿਹੜਾ ਵਧੀਆ। ਦੇਸੀ ਗਾਂ ਦੇ ਘਿਓ ਦਾ ਥੋੜ੍ਹਾ ਜਿਹਾ ਫਾਇਦਾ ਇੱਕ ਕੀ ਹੈ, ਇੱਕ ਫਾਇਦਾ ਉਹ 'ਚ ਬੀਟਾ ਕੈਰੋਟਿਨ ਜ਼ਿਆਦਾ ਹੁੰਦੀ ਹੈ।
ਹੂੰ। SNF ਹੀ ਜ਼ਿਆਦਾ ਹੁੰਦਾ ਕਹਿੰਦੇ।
SNF ਤਾਂ ਚਲੋ ਮੱਝਾਂ 'ਚ ਵੀ ਬਹੁਤ ਹੁੰਦੀ ਹੈ, ਪਰ ਬੀਟਾ ਕੈਰੋਟਿਨ ਜ਼ਿਆਦਾ ਹੁੰਦੀ ਹੈ। ਕੁਝ ਜ਼ਿਆਦਾ ਹੁੰਦਾ CLA, ਕੰਜੂਗੇਟਡ ਲਿਨੋਲਿਕ ਐਸਿਡ।
ਹੂੰ
ਉਹ ਇੱਕ ਵਧੀਆ ਫੈਟੀ ਐਸਿਡ ਹੈ, ਉਹ ਬ੍ਰੇਨ ਵਾਸਤੇ ਚਾਹੀਦਾ।
ਹੂੰ
ਪਰ ਇਹਦਾ ਮਤਲਬ ਇਹ ਨਹੀਂ ਵੀ ਇੱਕ 600 ਵਿਕੇ ਤੇ ਇੱਕ 6000 ਵਿਕੇ।
ਹੂੰ। ਇੱਕ ਪਾੜਾ ਬਣ ਜਾਂਦਾ ਜੀ।
ਹਾਂ, ਇਹ ਕੂੜ ਪ੍ਰਚਾਰ ਹੈ।
ਹੂੰ, ਇਹ ਮਾਰਕੀਟਿੰਗ ਸਟ੍ਰੈਟਜੀ ਹੈ।
ਘਿਓ ਤੁਹਾਡਾ 1000 1200 ਰੁਪਏ ਵਿਕਣਾ ਚਾਹੀਦਾ, ਦੇਸੀ ਗਾਂ ਦਾ, ਅੰਗਰੇਜ਼ੀ ਗਾਂ ਦਾ, ਚਾਹੇ ਮੱਝ ਦਾ।
ਹੂੰ
ਇਹ ਕੀ ਕਰ ਰਹੇ ਆ ਨਾ ਲੋਕ, ਦੇਖੋ ਮੈਂ ਇਹ ਬਿਲਕੁਲ ਔਨ ਕੈਮਰਾ ਇਹ ਗੱਲ ਕਹਿਣਾ, ਜਿੰਨੇ ਬੰਦੇ ਦੇਸੀ ਗਾਵਾਂ ਦਾ ਦੁੱਧ ਵੇਚ ਰਹੇ ਆ ਕਹਿ ਕੇ, ਤੁਸੀਂ ਇਕੱਲੇ ਇਕੱਲੇ ਬੰਦੇ ਦਾ ਫਾਰਮ ਦੇਖ ਲਓ, 90% ਕੋਲੇ, ਬਹੁਤ ਬੰਦਿਆਂ ਕੋਲੇ ਦੇਸੀ ਗਾਵਾਂ ਹੈ ਹੀ ਨਹੀਂ, ਉਹਨਾਂ ਨੇ HF cross breed ਵਿੱਚ ਰੱਖੀ ਹੈ।
ਹੂੰ। ਜੀ। ਹੂੰ, ਕ੍ਰੋਸਿੰਗ ਹੈ ਜੀ।
ਮੈਂ ਪਟਿਆਲੇ ਆਪ ਫਾਰਮ ਦੇਖਦਾ, ਜਿਹੜੇ ਦੇਸੀ ਗਾਵਾਂ ਦਾ ਵਧੀਆ ਤਰੀਕੇ ਨਾਲ ਫਾਰਮ ਕਰ ਰਹੇ ਆ ਜੀ, ਅਸੀਂ ਉਹਨਾਂ ਦੇ ਵੀ ਨਾਲ ਆ, ਅਸੀਂ HF ਵਾਲਿਆਂ ਦੇ ਵੀ ਨਾਲ, ਅਸੀਂ ਮੱਝਾਂ ਵਾਲਿਆਂ ਦੇ ਵੀ ਨਾਲ।
ਹੂੰ। ਬਿਮਾਰੀਆਂ ਦਾ ਵੱਖਰਾ ਇਸ਼ੂ ਹੈ, ਪਰ ਕਿਸੇ ਦੂਸਰੇ ਦੇ ਮੁਕਾਬਲੇ ਗਲਤ ਹੈ ਜੀ।
ਹਾਂ ਹਾਂ। ਹੁਣ ਤੁਸੀਂ ਦੇਖੋ ਸਾਡੇ ਪਟਿਆਲੇ ਇੱਕ ਬੰਦਾ ਇੱਥੇ ਜੀ, ਆਪਣੇ ਪਟਿਆਲੇ ਬਾਹਰ ਬਾਈਪਾਸ 'ਤੇ ਦੁੱਧ ਵੇਚ ਰਿਹਾ 100 ਰੁਪਏ ਕਿੱਲੋ ਬੋਤਲਾਂ 'ਚ ਪਾ ਕੇ।
ਹੂੰ ਹੂੰ
ਮੇਰੇ ਇੱਕ ਦੋਸਤ ਨੇ ਡਾਕਟਰ, ਉਹਨਾਂ ਦੇ ਘਰ ਦੁੱਧ ਆਉਂਦਾ ਸੀਗਾ।
ਹੂੰ ਹੂੰ ਹੂੰ
ਮੈਂ ਕਿਹਾ ਚਲੋ ਦੇਖ ਕੇ ਤਾਂ ਆਈਏ। ਸਾਰੀਆਂ ਉਹਦੇ ਕੋਲ ਕੋਈ ਦੇਸੀ ਗਾਂ ਇੱਕ ਵੀ ਨਹੀਂ, ਸਾਰੀਆਂ ਕ੍ਰੋਸ ਬ੍ਰੈਡ ਗਾਵਾਂ ਜੀ। ਗੰਦੇ ਮੰਦੀ ਜਗ੍ਹਾ 'ਤੇ ਦੁੱਧ ਪੈਦਾ ਹੋ ਰਿਹਾ ਜੀ, ਗੰਦੀ ਮੰਦੀ ਜਗ੍ਹਾ 'ਤੇ ਦੁੱਧ ਪੈਕ ਹੋ ਰਿਹਾ।
ਹੂੰ।
ਫਿਰ ਤੁਸੀਂ ਵੇਖ ਰਹੇ ਹੋ ਖੁਰਾਕ ਦਾ ਬੁਰਾ ਹਾਲ ਹੈ।
ਖੁਰਾਕ ਪ੍ਰਬੰਧਨ ਮਾੜਾ।
100 ਰੁਪਏ ਲੀਟਰ ਤੁਸੀਂ ਕੀ ਵੇਚ ਰਹੇ ਹੋ ਜੀ?
ਹੂੰ। ਇੱਕ ਇਹ ਵੀ ਦੱਸ ਦਿਓ ਜੀ, ਜਿਹੜੇ ਤੁਸੀਂ ਕਹਿੰਦੇ ਹੋ ਵੀ ਦੁੱਧ ਕੋਈ ਵੀ ਹੋਵੇ, ਦੁੱਧ ਸ਼ੁੱਧ ਹੋਣਾ ਚਾਹੀਦਾ, ਦੁੱਧ ਨੂੰ ਆਪਾਂ ਫਿਰ ਸ਼ੁੱਧ ਦੀ ਸ਼ੁੱਧਤਾ ਕਿਵੇਂ ਚੈੱਕ ਕਰੀਏ?
ਸ਼ੁੱਧ ਹੋਣਾ ਚਾਹੀਦਾ। ਦੁੱਧ ਦੀ ਸ਼ੁੱਧਤਾ ਕੀ ਹੈ ਜੀ? ਦੇਖੋ ਪਹਿਲੀ ਗੱਲ ਹੈ ਦੁੱਧ ਖੁਰਾਕ ਵਧੀਆ ਹੋਵੇ ਪਸ਼ੂ ਦੀ।
ਠੀਕ ਹੈ ਜੀ।
ਮਾੜੀ ਕੁਆਲਿਟੀ ਦੀ ਚੀਜ਼ ਭਾਵੇਂ HF ਗਾਂ ਖਾਵੇ, ਭਾਵੇਂ ਮੱਝ ਖਾਵੇ, ਭਾਵੇਂ ਸਾਹੀਵਾਲ ਖਾਵੇ, ਉਹ ਨੁਕਸਾਨ ਕਰੂਗੀ, ਉਹਦਾ ਦੁੱਧ ਦੀ ਕੁਆਲਿਟੀ 'ਤੇ ਮਾੜਾ ਅਸਰ ਪਊਗਾ।
ਹੂੰ ਹੂੰ।
ਦੂਜੀ ਗੱਲ, ਮੇਨ ਗੱਲ ਇਹ ਹੈ, ਦੁੱਧ ਦੇ ਵਿੱਚ ਐਂਟੀਬਾਇਓਟਿਕ ਤੇ ਐਫਲਾਟੌਕਸਿਨ ਘੱਟ ਤੋਂ ਘੱਟ ਹੋਣਾ ਚਾਹੀਦਾ ਹੈਗਾ।
ਇਹਨੂੰ ਟੈਸਟ ਕਿਵੇਂ ਕਰ ਲਈਏ?
ਟੈਸਟ ਤੇ ਹੈਗੇ ਆ, ਪਰ ਤੁਸੀਂ ਫੀਡ ਦੀ ਕੁਆਲਿਟੀ ਸਹੀ ਰੱਖੋ, ਟੈਸਟ ਵੱਲ ਨਾ ਜਾਓ।
ਜੀ।
ਜੇ ਕਿਸੇ ਗਾਂ ਨੂੰ ਕੋਈ ਐਂਟੀਬਾਇਓਟਿਕ ਲੱਗ ਰਿਹਾ ਤਾਂ ਉਹ 3-4 ਦਿਨ ਉਹਦਾ ਦੁੱਧ ਭਾਵੇਂ ਤੁਸੀਂ ਨਾਲੀ 'ਚ ਹੀ ਪਾ ਦਿਓ, ਪਰ ਡੇਅਰੀ 'ਤੇ ਨਾ ਪਾਓ।
ਹੂੰ।
ਮੇਨ ਜ਼ਰੂਰੀ ਗੱਲ ਕੀ ਹੈ ਵੀ ਦੁੱਧ ਪੈਦਾ ਕਰਨ ਤੋਂ ਬਾਅਦ ਉਹਨੂੰ ਠੰਡਾ ਕਰਨਾ ਜ਼ਰੂਰੀ ਹੈ।
ਠੀਕ ਹੈ ਜੀ, ਫਿਰ ਲਾਈਫ ਵੱਧਦੀ ਹੈ।
ਜਿਹੜਾ ਸਮੈਟਿਕ ਸੈੱਲ ਕਾਊਂਟ ਹੈ ਨਾ ਦੁੱਧ 'ਚ ਬੈਕਟੀਰੀਆ ਦੀ ਗਿਣਤੀ, ਉਹ 15-20 ਹਜ਼ਾਰ ਤੋਂ ਵੱਧ ਨਹੀਂ ਹੁੰਦੀ ਜੇ ਅਸੀਂ ਲਾਈਏ ਪਰ ml ਦੇ ਹਿਸਾਬ ਨਾਲ, CFU ਪਰ ml ਅਸੀਂ ਕਹਿ ਦਿੰਦੇ ਹਾਂ।
ਹੂੰ
ਪਰ ਜਦੋਂ ਦੁੱਧ ਸਾਡਾ 5 ਵਜੇ ਚੋ ਕੇ 9 ਵਜੇ ਤੱਕ ਡੇਅਰੀ 'ਤੇ ਵੀ ਪਹੁੰਚਿਆ ਨਹੀਂ ਤੇ ਠੰਡਾ ਨਹੀਂ ਹੋਇਆ, ਫਿਰ ਉਹ 'ਚ ਮੱਝ ਦਾ ਚਾਹੇ ਦੇਸੀ ਗਾਂ ਦਾ ਚਾਹੇ ਅੰਗਰੇਜ਼ੀ ਗਾਂ ਦਾ, ਉਹਦੀ ਕੁਆਲਿਟੀ ਖਰਾਬ ਹੀ ਖਰਾਬ ਹੈ।
ਹੂੰ। ਠੀਕ ਹੈ ਜੀ।
ਸੋ ਗੱਲ ਹੈ a1 a2 ਦਾ ਨਾ। ਹੁਣ ਪਿੱਛੇ ਦੇਖੋ ਸਰਕਾਰ ਨੇ ਕੀਤਾ ਕਿ ਪਹਿਲਾਂ ਮਿੰਟੋ ਮਿੰਟੀ ਨੋਟੀਫਿਕੇਸ਼ਨ ਕਰਤਾ, ਫਿਰ ਵਾਪਸ ਵੀ ਲੈ ਲਿਆ।
ਹੂੰ। <laughs>
ਇਹੋ ਜਿਹੇ ਵਿਸ਼ੇ ਬਹੁਤ ਸੰਜੀਦਾ ਸੋਚ ਨਾਲ ਸਾਨੂੰ ਲੈਣੇ ਚਾਹੀਦੇ ਆ।
ਜੀ, ਸਮਾਜ 'ਤੇ ਪ੍ਰਭਾਵ ਪਾਉਂਦੇ ਜੀ। ਬਿਲਕੁਲ ਜੀ।
ਸਾਡਾ ਦੇਖੋ, ਸਰਕਾਰ ਸਹਾਇਕ ਧੰਦਿਆਂ ਦੀ ਗੱਲ ਕਰਦੀ ਹੈ ਨਾ ਜੀ,
ਜੀ।
ਮੱਛੀ ਪਾਲਣ ਤੇ ਡੇਅਰੀ ਪਾਲਣ ਤੋਂ ਬਿਨਾਂ ਕੋਈ ਸਹਾਇਕ ਧੰਦਾ ਹਾਲੇ ਤੱਕ ਵੈਲ ਐਸਟੈਬਲਿਸ਼ ਨਹੀਂ ਹੈਗਾ, ਪੈਰ ਨਹੀਂ ਕਿਸੇ ਦੇ ਲੱਗੇ।
ਸਹੀ ਹੈ ਜੀ। ਜੀ।
ਇਹ ਦੋ ਸਹਾਇਕ ਧੰਦੇ ਸਾਡੇ, ਉਹ ਚੋਂ ਡੇਅਰੀ ਪਾਲਣ ਮੇਨ ਹੈ ਸਾਡਾ, ਕਿਉਂਕਿ ਦੁੱਧ, ਘਿਓ, ਮੱਖਣ।
ਹੂੰ ਹੂੰ ਹੂੰ।
ਜਿਹੜਾ ਇੱਕ ਸਹਾਇਕ ਧੰਦੇ ਦੇ ਪੈਰ ਲੱਗੇ ਵੇ ਹੈ, ਤੁਸੀਂ ਉਹਨੂੰ ਤਾਂ ਸਪੋਰਟ ਦਿਓ ਯਾਰ।
ਜੀ ਬਿਲਕੁਲ।
ਤੁਹਾਡਾ ਬੱਕਰੀ ਪਾਲਣ, ਸੂਰ ਪਾਲਣ, ਖਰਗੋਸ਼ ਪਾਲਣ ਬਾਅਦ 'ਚ, ਉਹ ਬਾਅਦ ਚੱਲੂਗਾ, ਅਸੀਂ ਉਹਦੇ ਨਾਲ ਆ, ਅਸੀਂ ਉਹ ਵੀ ਚਲਾ ਰਹੇ ਹਾਂ।
ਹੂੰ।
ਮੁਰਗੀ ਪਾਲਣ ਵਧੀਆ ਐਸਟੈਬਲਿਸ਼ਡ ਹੈ। ਜਿਹੜੇ ਧੰਦੇ ਤੁਹਾਡੇ ਐਸਟੈਬਲਿਸ਼ ਨੇ, ਸਥਾਪਿਤ ਹੋ ਚੁੱਕੇ ਹੈ,
ਜੀ। ਹੂੰ। ਜੀ, ਘੱਟੋ ਘੱਟ ਦੁੱਧ ਦੀ ਜਗ੍ਹਾ ਤਾਂ ਪੈਕਟ ਬੰਦ ਚੀਜ਼ਾਂ ਤਾਂ ਨਾ ਲੈਣ, ਫਾਸਟ ਫੂਡ ਤਾਂ ਨਾ ਲਵੇ ਜੀ।
ਹਾਂ ਹਨਾ। ਤੇ ਡੇਅਰੀ ਦੇ ਧੰਦੇ ਨੂੰ ਨਾ, ਮੈਂ ਤਾਂ ਕਹਿੰਦਾ ਪੰਜਾਬ 'ਚ ਤਾਂ ਇੱਕੋ ਇੱਕ ਸਹਾਇਕ ਧੰਦਾ ਜਿਹਦੇ ਪੂਰੇ ਪੈਰ ਜ਼ਮੀਨ 'ਤੇ ਲੱਗੇ ਵੇ।
ਜੀ। ਜੀ। ਜੀ, ਇੱਕ ਆਪਾਂ ਹੋਰ ਥੋੜ੍ਹਾ ਜਿਹਾ ਵਿਸ਼ਾ ਇਸੇ ਵੀਡੀਓ ਨੂੰ ਥੋੜ੍ਹਾ ਲੰਬਾ ਕਰ ਲੈਂਦੇ ਹੈਗੇ ਆ। ਪਸ਼ੂਆਂ ਨੂੰ 100 ਬਿਮਾਰੀਆਂ ਹੋ ਸਕਦੀਆਂ, ਆਪਣੇ ਤਾਂ ਬਾਡੀ ਦੇ 70-80 ਕਿੱਲੋ ਭਾਰ ਆ, 5 ਲੱਖ ਦੇ ਟੈਸਟ ਹੋ ਜਾਂਦੇ ਆ, ਬੋਡੀ ਸਕੈਨ, MRI, ultrasound, 100 ਕੁਛ ਹੋਣ ਤੋਂ ਬਾਅਦ ਵੀ ਆਪਾਂ ਨੂੰ ਬਿਮਾਰੀ ਦਾ ਪਤਾ ਲੱਗਣ ਤੋਂ ਬਾਅਦ ਵੀ ਇਲਾਜ ਨਹੀਂ ਹੁੰਦਾ।
ਹਾਂਜੀ ਹਾਂਜੀ।
ਪਸ਼ੂਆਂ ਦਾ ਤਾਂ ਕੁਛ ਵੀ ਟੈਸਟ ਨਹੀਂ ਹੁੰਦਾ ਹੈਗਾ, ਪਰ ਜਿਹੜਾ ਉਹ ਉਹਨਾਂ ਦਾ ਫੂਡ ਆਪਾਂ ਕੰਜ਼ਿਊਮ ਕਰ ਰਹੇ ਹਾਂ, ਚਾਹੇ ਮੀਟ ਐਨੀਮਲ ਹੈ ਚਾਹੇ ਡੇਅਰੀ ਐਨੀਮਲ ਹੈ, ਕੀ ਉਹਨਾਂ ਦੀਆਂ ਬਿਮਾਰੀਆਂ ਸਿੱਧੀਆਂ ਆਪਣੇ 'ਚ ਆ ਸਕਦੀਆਂ?
ਨਹੀਂ ਦੇਖੋ, ਕੁਛ ਬਿਮਾਰੀਆਂ ਹੈਗੀਆਂ, ਉਹਨਾਂ ਨੂੰ ਜੂਨੋਟਿਕ ਬਿਮਾਰੀਆਂ ਕਹਿੰਦੇ, ਜਿਹੜੇ ਪਸ਼ੂਆਂ ਤੋਂ ਬੰਦਿਆਂ 'ਚ ਆਉਂਦੀਆਂ ਹੈਗੀਆਂ।
ਇਹ ਭਰਮ ਵੀ ਦੂਰ ਕਰ ਦਿਓ। ਹੂੰ ਹੂੰ।
ਪੰਜ ਛੇ ਬਿਮਾਰੀਆਂ ਮੇਨ ਨੇ, ਉਹ ਆਉਂਦੀਆਂ, ਉਹ ਅਸੀਂ ਆਪ ਧਿਆਨ ਰੱਖਣਾ।
ਹੂੰ ਹੂੰ। ਹੂੰ।
ਟੈਸਟ ਪਸ਼ੂਆਂ ਦੇ ਜੀ ਅੱਜ ਪੰਜਾਬ 'ਚ ਸਰਕਾਰੀ, ਸਾਡੀ ਗੁਰੂ ਅੰਗਦ ਦੇਵ ਯੂਨੀਵਰਸਿਟੀ ਹੈ, RDDL Jalandhar ਹੈ, ਬੰਦਿਆਂ ਵਰਗੀ ਸਕੈਨਿੰਗ ਕਰਦੇ ਆ ਜੀ ਉਹ ਪਸ਼ੂਆਂ ਦੀ।
ਹੂੰ। ਹੂੰ ਹੂੰ।
ਪ੍ਰਾਈਵੇਟ ਲੈਬੋਰਟਰੀਆਂ ਹੈਗੀਆਂ ਦੋ ਤਿੰਨ, ਲਾਲ ਪੈਥ ਹੈ, ਸ਼ਾਈਨ ਲੈਬ ਹੈ, ਹੋਰ ਇੱਕ ਦੋ ਹੈਗੀਆਂ ਹਨਾ।
ਹੂੰ ਹੂੰ ਹੂੰ।
ਪਸ਼ੂ ਦੀ ਟੈਸਟਿੰਗ ਹੋ ਸਕਦੀ ਹੈ, ਕਰਵਾਈ ਜਾ ਸਕਦੀ ਹੈ, ਕੋਈ ਮਹਿੰਗੀ ਨਹੀਂ ਹੈਗੀ।
ਜੀ।
ਪਰ ਗੱਲ ਹੈ ਸਹੀ ਖੁਰਾਕ ਦੇਣ ਦੀ ਲੋੜ ਹੈ ਅਤੇ ਸਹੀ ਖੁਰਾਕੀ ਤੱਤ ਦੇਣ ਦੀ ਲੋੜ ਹੈ, ਕਿਉਂਕਿ ਪਸ਼ੂਆਂ 'ਚ ਵੀ ਨਾ ਹੁਣ ਸਟ੍ਰੈਸ ਕਰਕੇ, ਵਾਤਾਵਰਨ ਦਾ ਸਟ੍ਰੈਸ ਹੈ, ਪ੍ਰੋਡਕਸ਼ਨ ਦਾ ਸਟ੍ਰੈਸ ਹੈ, ਇੰਬੈਲੈਂਸ 'ਚ ਹਾਰਮੋਨਲ ਇੰਬੈਲੈਂਸ ਬਹੁਤ ਹੋ ਰਿਹਾ।
ਹੂੰ। ਹੂੰ। ਹੂੰ ਹੂੰ।
ਹੁਣ ਦੇਖੋ, ਜਿਵੇਂ ਅਸੀਂ ਗੱਲ ਕਰਦੇ ਹਾਂ ਇੱਕ, ਅੱਜ ਕੱਲ੍ਹ ਪਸ਼ੂਆਂ 'ਚ ਹਾਰਮੋਨ ਦੀ ਵਰਤੋਂ ਵੱਧ ਰਹੀ ਹੈ, ਜ਼ਰੂਰਤ ਵੀ ਹੈ, ਵੱਧ ਵੀ ਰਹੀ ਹੈ।
ਹੂੰ।
ਪਰ ਉਹਦਾ ਹੱਲ ਕੀ ਹੈ ਵੀ ਇੱਕ ਤਾਂ ਟੌਕਸਿਨ ਰਹਿਤ ਭੋਜਨ ਦਿੱਤਾ ਜਾਵੇ, ਤੂੜੀ ਗਿੱਲੀ ਨਾ ਹੋਵੇ, ਪਾਣੀ 'ਚ ਕਾਈ ਨਾ ਜੰਮੀ ਹੋਵੇ, ਸਾਈਲੇਜ ਵਧੀਆ ਕੁਆਲਿਟੀ ਦਾ ਹੋਵੇ, ਭੋਜਨ ਦਾਣਾ ਵਧੀਆ ਕੁਆਲਿਟੀ ਦਾ ਹੋਵੇ।
ਹੂੰ। ਹੂੰ। ਹੂੰ।
ਦੂਜਾ ਜੀ ਇੱਕ ਬੇਸਿਕ ਚੀਜ਼ ਕਿ ਚਾਰ ਲਘੂ ਤੱਤ ਨੇ, ਜ਼ਿੰਕ, ਕਾਪਰ, ਕੋਬਾਲਟ, ਮੈਂਗਨੀਜ਼।
ਹੂੰ।
ਜਿਹੜਾ ਮੈਂਗਨੀਜ਼ ਹੈ ਉਹਦੀ ਘਾਟ ਹਾਰਮੋਨਲ ਇੰਬੈਲੈਂਸ ਦਾ ਮੇਨ ਕਾਰਨ ਹੈ।
ਠੀਕ ਹੈ ਜੀ।
ਸਾਡੀਆਂ ਬੇਟੀਆਂ, ਜਵਾਨ ਬੇਟੀਆਂ 'ਚ ਵੀ ਦੇਖੋ, ਜਦੋਂ ਹੁੰਦਾ ਨਾ ਵੀ ਬੱਚੀ 15-16 ਸਾਲ ਦੀ ਬੇਟੀ ਹੋਈ, ਪੀਰੀਅਡ ਆਈ ਜਾ ਰਹੇ, ਆਈ ਜਾ ਰਹੇ ਲਗਾਤਾਰ ਕਈ ਦਿਨ, ਉਹ ਗਾਇਨੇਕੋਲੋਜਿਸਟਾਂ ਕੋਲੋਂ ਲੈ ਕੇ ਜਾ ਰਹੇ ਸੀ ਬੱਚੇ ਨੂੰ, ਬੇਟੀ ਨੂੰ, ਤਾਂ ਉਹ 'ਚ ਮੇਨ ਕਾਰਨ ਮੈਂਗਾਨੀਜ਼ ਦੀ ਘਾਟ ਹੈ।
ਹੂੰ। ਹੂੰ।
ਮੈਂਗਾਨੀਜ਼ ਦੀ ਘਾਟ, ਮੈਂਗਾਨੀਜ਼ ਨੂੰ ਫਰਟੀਲਿਟੀ ਮਿਨਰਲ ਕਹਿੰਦੇ, ਪਸ਼ੂਆਂ 'ਚ ਵੀ ਇਹਦੀ ਘਾਟ ਹੈ।
ਜ਼ਿੰਕ ਵੀ ਫਰਟੈਲਿਟੀ ਦੇ ਨਾਲ ਜੁੜਿਆ ਹੋਇਆ ਜੀ।
ਹਾਂ, ਜ਼ਿੰਕ ਵੀ ਫਰਟੀਲਿਟੀ ਦੇ ਨਾਲ ਜੁੜਿਆ ਹੋਇਆ।
ਹੂੰ।
ਸੋ ਕੀ ਹੈ ਵੀ ਮੈਂਗਾਨੀਜ਼ ਦੀ ਘਾਟ ਪੂਰੀ ਕਰੀਏ ਅਸੀਂ, ਪਰ ਮਾੜੀ ਕੁਆਲਿਟੀ ਦਾ ਭੋਜਨ ਨਾ ਪਸ਼ੂ ਨੂੰ ਦੇਈਏ ਨਾ ਬੰਦਿਆਂ ਨੂੰ। ਪਸ਼ੂਆਂ 'ਚ ਦੇਖੋ, ਫੀਡ ਦੇ ਵਿੱਚ ਉਹਨੂੰ ਕੁਰਕਰਿਆਂ ਦਾ ਵੇਸਟ, ਚਿਪਸ ਵੇਸਟ, ਬਿਸਕੁਟਾਂ ਦਾ ਵੇਸਟ ਦੀਵਾਲੀ ਤੋਂ ਬਾਅਦ ਪੈ ਜਾਣਾ, ਉਹ ਨੁਕਸਾਨਦਾਇਕ ਹੈ।
ਹੂੰ। ਹੂੰ। ਹੂੰ।
ਬੱਚਿਆਂ 'ਚ ਵੀ ਗੰਨੇ ਦੀ ਸਲਰੀ ਹੈ ਨਾ।
ਗੰਨੇ ਦੀ ਸਲਰੀ, ਸ਼ੀਰਾ ਵਗੈਰਾ। ਹੂੰ।
ਸਾਨੂੰ ਕੁਆਲਿਟੀ ਕੰਟਰੋਲ ਕਰਨਾ ਉਹ ਸਰਕਾਰ ਕਰ ਰਹੀ ਹੈ, ਪਰ A1 A2 ਦਾ ਇੰਨਾ ਰੌਲਾ ਪਾਉਣ ਦੀ ਲੋੜ ਨਹੀਂ, ਨਾ ਇਹ ਤੋਂ ਇੰਨਾ ਡਰਨ ਦੀ ਲੋੜ ਹੈ।
ਜੀ। ਜੀ। ਜੀ।
ਦੁੱਧ ਧਿਆਨ ਰੱਖੋ ਜੀ, ਵਧੀਆ ਤੁਹਾਡੀ ਕੁਆਲਿਟੀ ਦਾ ਹੋਵੇ, ਸ਼ੁੱਧ ਹੋਵੇ।
ਜੀ।
ਦੁੱਧ, ਦਹੀਂ, ਘਿਓ, ਲੱਸੀ, ਮੱਖਣ, ਇਹ ਸਾਰੇ ਐਲਕੇਲਾਈਨ ਡਾਈਟਸ ਨੇ।
ਹੂੰ।
ਇਹਨਾਂ ਨੂੰ ਆਪਣੀ ਖੁਰਾਕ 'ਚ ਫਰੈਸ਼।
ਇਹ ਫਰੈਸ਼ ਫਰੈਸ਼ ਆਪਾਂ ਕਹਿ ਸਕਦੇ ਹਾਂ ਕੰਜ਼ਿਊਮ ਕਰ।
ਨਾਲੇ ਗੱਲ ਇਹ ਹੈ ਨਾ, ਦੇਖੋ ਪਸ਼ੂ ਪਾਲਣ ਜਾਂ ਖੇਤੀਬਾੜੀ ਨੂੰ ਬਦਨਾਮ ਕਰਨਾ ਬਹੁਤ ਸੌਖਾ, ਕਿਉਂਕਿ ਪੈਦਾ ਕਰਨ ਵਾਲਾ ਅਨਪੜ੍ਹ ਹੈ, ਉਹਨੂੰ ਧੱਕਾ ਲਾ ਕੇ ਜਿੱਧਰ ਮਰਜ਼ੀ ਤੋਰ ਲਓ।
ਹੂੰ। ਅਣਜਾਣ ਹੈ ਜੀ। ਹੂੰ, ਉਹਦੇ ਉਦੋਂ ਬਾਅਦ ਹੀ ਬਿਜ਼ਨਸ ਸ਼ੁਰੂ ਹੁੰਦਾ, ਉਹਦੇ ਪ੍ਰੋਡਕਟ ਬਣਨ ਤੋਂ ਬਾਅਦ ਜੀ।
ਹਾਂ, ਹੈ ਨਾ। ਹਾਂ,
ਆਪਣਾ ਇਸ ਵੀਡੀਓ ਦਾ ਆਖਰੀ ਵਿਸ਼ਾ ਇੱਕ ਛੋਟਾ ਜਿਹਾ ਰਹਿ ਗਿਆ ਜੀ, ਕਿ ਅੱਜ ਕੱਲ੍ਹ ਇੱਕ ਬੜਾ ਚੱਲਿਆ ਹੈਗਾ, ਮੈਨੂੰ ਲੱਗਦਾ ਵੀ ਇੱਕ ਨਵੀਂ ਮਾਰਕੀਟ ਪੈਦਾ ਹੋ ਗਈ, ਹੈਲਥ ਜਿਹੜੇ ਪ੍ਰੋਡਕਟਸ ਹੈਗੇ ਆ ਜਾਂ ਤੁਹਾਡੇ ਦੀ ਮਾਰਕੀਟ ਬਣ ਗਈ ਹੈਗੀ ਹੈ, ਅਤੇ ਉਹ ਕਹਿੰਦੇ ਹੈਗੇ ਦੁੱਧ ਛੱਡ ਦਿਓ, ਸਾਡੇ ਪ੍ਰੋਡਕਟ ਖਾਓ ਅਤੇ ਤੁਸੀਂ ਰਹੋਗੇ ਠੀਕ, ਫਾਸਟ ਫੂਡ ਛੱਡ ਦਿਓ। ਅਤੇ ਮਤਲਬ ਦੁੱਧ ਛੱਡਣ ਨਾਲ ਬੰਦਾ ਠੀਕ ਹੋ ਜਾਂਦਾ ਹੈਗਾ? ਇਹ ਖੁਰਾਕੀ ਹਿੱਸਾ ਰਿਹਾ ਆਪਣਾ ਵੱਡੇ ਲੰਬੇ ਸਮੇਂ ਤੋਂ, ਭਲਵਾਨ ਪੈਦਾ ਹੋਇਆ ਦੁੱਧ ਖਾ ਪੀ ਕੇ।
ਛੱਡਣ ਵਾਲੀਆਂ ਤਾਂ ਦੋ ਚੀਜ਼ਾਂ ਨੇ ਜੀ, ਮਾੜੀ ਖੁਰਾਕ ਤੇ ਮਾੜੀ ਸੋਚ।
ਜੀ। ਜੀ।
ਇਹ ਦੋਨੇ ਸਾਨੂੰ ਚਿੰਬੜ ਗਈਆਂ ਹੁਣ, ਖੁਰਾਕ ਵੀ ਚਿੰਬੜ ਗਈ।
ਹੂੰ। ਜੀ।
ਦੇਖੋ, ਅਸੀਂ ਗੱਲ ਇਹ ਹੈ ਨਾ, ਜਿੱਥੇ ਅਸੀਂ ਬੇਸਿਕ ਚੀਜ਼ਾਂ, ਮੰਨ ਲਓ ਅਸੀਂ ਸੈਰ ਨਹੀਂ ਕਰ ਰਹੇ, ਜੰਕ ਫੂਡ ਅਸੀਂ ਛੱਡ ਨਹੀਂ ਰਹੇ, ਹੈ ਨਾ, ਤੁਹਾਡਾ ਕੋਈ ਸਪਲੀਮੈਂਟ ਕੰਮ ਨਹੀਂ ਕਰੂਗਾ।
ਹੂੰ। ਹੂੰ।
ਤੁਹਾਡੀ ਬਾਡੀ ਦੀ ਪੀਐਚ ਡਿਸਟਰਬ ਹੋ ਰਹੀ ਹੈ। ਪੀਐਚ ਕਿਉਂ ਡਿਸਟਰਬ ਹੋ ਰਹੀ ਹੈ?
ਹੂੰ।
ਹੁਣ ਮੰਨ ਲਓ ਤੁਸੀਂ ਕੋਲਡ ਡਰਿੰਕ, ਡਾਈਟ ਕੋਕ ਜਾਂ ਕੋਈ ਵੀ ਐਨਰਜੀ ਡਰਿੰਕ ਲੈ ਰਹੇ ਹੋ, 2 ਪੀਐਚ ਹੈ।
ਤੇਜ਼ਾਬ ਨਿਰਾ। ਹੂੰ।
ਲੋਕਾਂ ਨੂੰ 2 ਪੀਐਚ ਸਮਝ ਨਹੀਂ ਆਉਂਦੀ। ਮੈਂ ਕਹਿੰਦਾ 2 ਪੀਐਚ ਕੋਲਡ ਡਰਿੰਕ ਦੀ ਨਹੀਂ ਹੁੰਦੀ, ਹਾਰਪਿਕ ਦੀ ਵੀ ਹੁੰਦੀ ਹੈ,
ਹਾਂ। ਹੂੰ, ਕਲੀਨਰ ਲਾ ਲਓ, ਟਾਈਲ ਕਲੀਨਰ, ਹਾਂਜੀ।
ਕਲੀਨਰ ਜਿਹੜਾ ਟਾਇਲਟ ਕਲੀਨਰ ਹੈ ਨਾ, ਫਿਰ ਉਹ ਸੋਡੇ ਦੀ ਵੀ ਹੈ 2 ਪੀਐਚ, ਠੀਕ ਹੈ ਨਾ।
ਹੂੰ।
ਫਿਰ ਅਸੀਂ ਚੀਨੀ ਦੀ ਮਾਤਰਾ ਬਹੁਤ ਐਕਸੈਸ ਲੈ ਰਹੇ ਹਾਂ। ਜਿੰਨੇ ਵੈਗਨ ਡਰਿੰਕ ਨੇ ਜਾਂ ਐਨਰਜੀ ਡਰਿੰਕ ਨੇ, ਸ਼ੂਗਰ ਬਹੁਤ ਜ਼ਿਆਦਾ।
ਹੂੰ। ਹੂੰ।
ਸ਼ੂਗਰ ਸਾਡੇ ਇੱਕ ਲਿਮਿਟ ਤੋਂ ਜ਼ਿਆਦਾ ਜੋ ਸਾਡੀ ਬਾਡੀ 'ਚ ਜਾਊਗੀ ਜੀ, ਉਹ ਬ੍ਰੇਨ ਫੌਗ ਕਰਦੀ ਹੈ, ਫੌਗੀ ਬ੍ਰੇਨ ਕਰਦੀ ਹੈ, ਤੁਹਾਡਾ ਬ੍ਰੇਨ ਧੁੰਦਲਾਪਣ ਹੋ ਜਾਂਦਾ।
ਹੂੰ। ਹੂੰ। ਵੀ ਤੁਸੀਂ ਜਾਗਦੇ ਵੀ ਸੁੱਤਿਆਂ ਵਰਗੇ।
ਜਾਗਦੇ ਵੀ ਆਪਾਂ ਕਹਿੰਦਾ ਬੰਦਾ ਸੋਈ ਜਾ ਰਿਹਾ ਬੈਠਾ ਬੈਠਾ ਨਾ।
ਹੂੰ।
ਸੋ ਗੱਲ ਇਹ ਹੈ ਵੀ ਥੋੜ੍ਹਾ ਜਿਹਾ ਕਰੀਏ। ਦੂਜੀ ਗੱਲ ਨਾ, ਅਸੀਂ ਇੱਕ ਸਾਡੇ 'ਚ, ਮੈਂ ਵੈਸੇ ਗੱਲ ਥੋੜ੍ਹੀ ਜਿਹੀ ਹਟ ਕੇ ਹੈ ਵਿਸ਼ੇ ਤੋਂ, ਅਸੀਂ ਨਾ ਸ਼ੁਕਰਾਨੇ 'ਚ ਰਹਿਣਾ ਬੰਦ ਕਰਤਾ।
ਹੂੰ। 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 ਹੂੰ, ਮੌਜ 'ਚ ਨਹੀਂ ਰਹਿੰਦੇ ਜੀ।
ਅਸੀਂ ਇਹ ਦੇਖਦੇ ਨਹੀਂ ਹੈਗੇ ਵੀ ਸਾਨੂੰ ਬਹੁਤ ਕੁਝ ਪਰਮਾਤਮਾ ਨੇ ਦਿੱਤਾ ਹੈ ਇਸ ਦੁਨੀਆ 'ਚ, ਜਿਹੜਾ ਲੋਕਾਂ ਕੋਲ ਨਹੀਂ ਹੈਗਾ, ਹੈ ਨਾ ਜੀ।
ਹੂੰ। ਹਾਂਜੀ, ਹਾਂ, ਬਿਲਕੁਲ ਜੀ।
ਸੋ ਉਹਦੇ ਨਾਲ ਸਿਹਤ ਚੰਗੀ ਹੋਣੀ। ਸਪਲੀਮੈਂਟ ਦੀ ਨਾ ਜ਼ਰੂਰਤ ਬਹੁਤ ਜ਼ਿਆਦਾ ਨਹੀਂ ਹੈਗੀ। ਹਾਂ, ਤੁਸੀਂ ਲੈ ਸਕਦੇ ਹੋ ਜੇ ਤੁਹਾਡੀ ਭੋਜਨ 'ਚ ਕਮੀ ਹੈ।
ਹੂੰ। ਹੂੰ, ਕੋਈ ਖਾਸ ਬੰਦਾ ਹੋ ਸਕਦਾ, ਸਾਰਿਆਂ ਨੂੰ ਕਿਆ ਲੋੜ ਹੈਗੀ ਉਹਦੀ ਜੀ।
ਦੇਖੋ ਪ੍ਰਗਟ ਜੀ, ਟੋਟਕੇ ਕਦੋਂ ਕੰਮ ਕਰਨਗੇ ਨਾ, ਮਤਲਬ ਕਿ ਜਦੋਂ ਤੁਹਾਡਾ ਭੋਜਨ ਠੀਕ ਹੈ।
ਹੂੰ। ਹੂੰ।
ਮਤਲਬ ਤੁਸੀਂ ਚੂਰਨ ਖਾ ਰਹੇ ਹੋ, ਹੈ ਨਾ, ਚੂਰਨ ਕਦੋਂ ਕੰਮ ਕਰੂਗਾ?
<laughs>
ਜੋ ਤੁਸੀਂ ਤੇਜ਼ਾਬੀ ਭੋਜਨ ਨਹੀਂ ਖਾ ਰਹੇ, ਹੈ ਨਾ।
ਹੂੰ।
ਇਹ ਤਾਂ ਨਹੀਂ ਹੈਗਾ ਵੀ ਖਾਓ ਜੋ ਮਰਜ਼ੀ। ਤੇ ਹੁਣ ਅੱਜ ਕੱਲ੍ਹ ਕੀ ਹੋ ਗਿਆ ਨਾ, ਇੱਕ ਹੋਰ ਕੀ ਕਹਿਣ ਲੱਗੇ ਡਾਕਟਰ, ਆਮ ਹੀ ਕਹਿ ਦਿੰਦੇ ਆ ਵੀ 2-2 ਘੰਟੇ ਬਾਅਦ ਖਾਈ ਚੱਲੋ ਜੀ,
ਹੂੰ। ਹੂੰ। ਹੂੰ, ਸ਼ੂਗਰ ਸਪਾਈਕ ਨਹੀਂ ਹੁੰਦਾ।
ਹੈ ਨਾ। 2-2 ਘੰਟੇ ਬਾਅਦ ਖਾਣ ਦਾ ਮਤਲਬ ਕੀ ਹੈ ਵੀ ਤੁਹਾਡੀ ਬਾਡੀ ਨੂੰ ਰੈਸਟ ਹੀ ਨਹੀਂ ਮਿਲ ਰਿਹਾ ਕਦੇ।
ਹੂੰ।
ਭੋਜਨ ਤੁਸੀਂ 6 ਘੰਟੇ ਤੋਂ ਪਹਿਲਾਂ, 6 ਘੰਟੇ ਦਾ ਗੈਪ ਜ਼ਰੂਰੀ ਹੈ ਜੀ ਭੋਜਨ ਦਾ, ਇੱਕ ਭੋਜਨ ਦਾ ਦੂਜੇ ਭੋਜਨ ਨਾਲੋਂ।
ਹੂੰ। ਸਹੀ ਹੈ ਜੀ।
ਤੇ ਸੋ ਚੀਜ਼ਾਂ ਥੋੜ੍ਹੀਆਂ ਜਿਹੀਆਂ, ਬੜੇ ਲੰਬੇ ਵਿਸ਼ੇ ਹੈ ਜੀ, ਪਰ ਮੈਂ ਕਹਿਣਾ ਵੀ ਸਾਨੂੰ ਨਾ ਲਾਈਫ ਸਟਾਈਲ ਬਿਮਾਰੀਆਂ ਤੋਂ ਪਸ਼ੂਆਂ ਨੂੰ ਵੀ ਬਚਾਉਣਾ ਚਾਹੀਦਾ, ਬੰਦਿਆਂ ਨੂੰ ਵੀ ਬਚਾਉਣਾ ਚਾਹੀਦਾ।
ਜੀ। ਜੀ। ਕਿਸਾਨ ਭਰਾਵੋ, ਪਸ਼ੂਆਂ ਦੀ ਸਿਹਤ ਨਾਲ ਜੁੜੀਆਂ ਹੋਈਆਂ ਕਾਫੀ ਇੰਟਰਵਿਊ ਕੀਤੀਆਂ ਹੈਗੀਆਂ, ਤੇ ਇਹ ਦੁੱਧ ਦੇ ਨਾਲ ਜੁੜੀਆਂ ਹੋਈਆਂ ਕੁਝ ਖਾਸ ਜਿਹੜੀਆਂ ਕਿ ਮਾਰਕੀਟ ਦੇ ਵਿੱਚ ਭ੍ਰਾਂਤੀਆਂ ਫੈਲੀਆਂ ਸੀ, ਉਹਨਾਂ 'ਤੇ ਚਾਨਣ ਪਾਉਣ ਦੀ ਕੋਸ਼ਿਸ਼ ਕੀਤੀ ਹੈ।
ਸੋ ਮੇਨ।
ਤੁਸੀਂ ਇਹਨੂੰ ਸਰਾਹੋਗੇ ਤੇ ਆਪਣੇ ਵਲਵਲੇ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਓ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, thank you.